ਘਰੇਲੂ ਝਗੜੇ ਦੇ ਮਾਮਲੇ ਵਿੱਚ ਫਤਿਆਬਾਦ ਪੁਲਿਸ ਨੇ ਬਜ਼ੁਰਗ ਵਿਅਕਤੀ ਨੂੰ ਘਰੋਂ ਚੁੱਕ ਕੇ ਕੀਤੀ ਬੇਤਹਾਸ਼ਾ ਕੁੱਟਮਾਰ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਫਤਿਆਬਾਦ ਦੀ ਚਰਚਾ 'ਚ ਰਹਿਣ ਵਾਲੀ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਨੇ ਆਪਣੀ ਵਰਦੀ ਦੀ ਆੜ ਹੇਠ ਕਿਸੇ ਦੇ ਘਰੇਲੂ ਝਗੜੇ ਦੇ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਘਰੋਂ ਚੁੱਕ ਕੇ ਅਤੇ ਬੇਤਹਾਸ਼ਾ ਕੁੱਟਮਾਰ ਕਰਨ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ 94 ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਬਜ਼ੁਰਗ ਵਿਅਕਤੀ ਬਲਵੀਰ ਸਿੰਘ ਪੁੱਤਰ ਸੁਰਤੀ ਲਾਲ, ਉਮਰ ਕਰੀਬ 60 ਸਾਲ, ਵਾਸੀ ਪਿੰਡ ਚੰਡੀਗੜ੍ਹ ਨੇ ਦੱਸਿਆ ਕਿ ਸਾਡੇ ਘਰ ਵਿੱਚ ਕਿਸੇ ਗੱਲ ਤੋਂ ਮਾਮੂਲੀ ਜਿਹੀ ਗੱਲ ਦਾ ਦੋਵਾਂ ਜੀਆਂ ਦੇ ਵਿੱਚ ਆਪਸੀ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਮੇਰੀ ਘਰਵਾਲੀ ਨੇ ਪੁਲਿਸ ਚੌਂਕੀ ਫਤਿਆਬਾਦ ਦੇ ਮੁਲਾਜ਼ਮਾਂ ਨੂੰ ਜਾਣਕਾਰੀ ਦਿੱਤੀ ਤਾਂ ਉਸ ਤੋਂ ਬਾਅਦ ਤੁਰੰਤ ਹੀ ਮੇਰੇ ਘਰ ਵਿੱਚ ਪੁਲਿਸ ਦੇ ਮੁਲਾਜ਼ਮਾਂ ਆ ਗਏ, ਜਿਨ੍ਹਾਂ ਨੂੰ ਮੈਂ ਅਪੀਲ ਕੀਤੀ ਕਿ ਸਾਡੇ ਘਰ ਦਾ ਮਾਮਲਾ ਹੈ, ਫਿਰ ਵੀ ਮੈਂ ਆਪਣੇ ਪਿੰਡ ਦੇ ਮੋਹਤਬਰਾਂ ਦੇ ਨਾਲ ਆਪ ਜੀ ਦੇ ਕੋਲ ਪੇਸ਼ ਹੋ ਜਾਵਾਂਗਾ, ਪਰੰਤੂ ਪੁਲਿਸ ਮੁਲਾਜ਼ਮਾਂ ਨੇ ਮੇਰੀ ਇੱਕ ਨਹੀਂ ਸੁਣੀ ਅਤੇ ਮੈਨੂੰ ਜ਼ਬਰਦਸਤੀ ਚੁੱਕ ਕੇ ਪੁਲਿਸ ਚੌਂਕੀ ਫਤਿਆਬਾਦ ਲੈ ਜਾ ਕੇ ਪੁਲਿਸ ਕਰਮਚਾਰੀਆਂ ਨੇ ਬੇਤਹਾਸ਼ਾ ਕੁੱਟਮਾਰ ਕੀਤੀ। ਪੱਤਰਕਾਰਾਂ ਨੂੰ ਆਪਣੇ ਪੈਰਾਂ ਤੇ ਪੁਲਿਸ ਵੱਲੋਂ ਉੱਤੇ ਮਾਰੀਆਂ ਗਈਆਂ ਸੱਟਾਂ ਵਿਖਾਉਂਦੇ ਹੋਏ ਭਰੇ ਹੋਏ ਮਨ ਨਾਲ ਪੀੜਤ ਵਿਅਕਤੀ ਨੇ ਕਿਹਾ ਕਿ ਮੈਂ ਪੁਲਿਸ ਦੇ ਮੁਲਾਜ਼ਮਾਂ ਅੱਗੇ ਹੱਥ ਜੋੜਦਾ ਰਿਹਾ, ਪਰ ਉਹਨਾਂ ਨੇ ਮੇਰੀ ਇੱਕ ਵੀ ਗੱਲ ਨਹੀਂ ਮੰਨੀ। ਪੀੜਤ ਵਿਅਕਤੀ ਨੇ ਕਿਹਾ ਕਿ ਇੱਕ ਪ੍ਰਾਈਵੇਟ ਵਿਅਕਤੀ ਨੇ ਮੇਰੀ ਛਾਤੀ ਉੱਤੇ ਚੜ੍ਹ ਕੇ ਮੈਨੂੰ ਪੁਲਿਸ ਕਰਮਚਾਰੀਆਂ ਵੱਲੋਂ ਟੌਰਚਰ ਕੀਤਾ ਗਿਆ ਹੈ। ਮੇਰੀ ਹਾਲਤ ਗੰਭੀਰ ਹੈ। ਜੇਕਰ ਮੈਨੂੰ ਕੋਈ ਵੀ ਮੇਰਾ ਜਾਨੀ ਨੁਕਸਾਨ ਹੋਇਆ ਤਾਂ ਸਿੱਧੇ ਤੌਰ ਤੇ ਪੁਲਿਸ ਚੌਂਕੀ ਫਤਿਆਬਾਦ ਦੇ ਮੁਲਾਜ਼ਮ ਅਤੇ ਪ੍ਰਾਈਵੇਟ ਵਿਅਕਤੀ ਜ਼ਿੰਮੇਵਾਰ ਹੋਵਾਂਗੇ। ਜ਼ਿਕਰਯੋਗ ਹੈ ਕਿ ਪੁਲਿਸ ਚੌਂਕੀ ਫਤਿਆਬਾਦ ਦੇ ਵਿੱਚ ਵੱਖ-ਵੱਖ ਘਰਾਂ ਦੇ ਵਿੱਚ ਹੋਈਆਂ ਚੋਰੀਆਂ ਅਤੇ ਲੁੱਟ ਖੋਹਾਂ ਸੰਬੰਧੀ ਦਰਖਾਸਤਾਂ ਰੱਦੀ ਵਾਲੀ ਟੋਕਰੀ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਹਨ। ਪੁਲਿਸ ਵੱਲੋਂ ਪੀੜਤਾਂ ਨੂੰ ਕੋਈ ਨਿਆਂ ਨਹੀਂ ਦਿੱਤਾ ਅਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਪਰ ਇੱਕ ਨਿੱਜੀ ਪਰਿਵਾਰਕ ਮਾਮਲੇ ਤੇ ਤੁਰੰਤ ਜਾ ਕੇ ਵਿਅਕਤੀ ਦੀ ਕੁੱਟਮਾਰ ਕਰਨੀ ਪੁਲਿਸ ਦੇ ਮੁਲਾਜ਼ਮਾਂ ਦੀ ਕਾਰਵਾਈ ਤੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ। ਇਸ ਸੰਬੰਧੀ ਜਦੋਂ ਮੀਡੀਆ ਨੇ ਪੁਲਿਸ ਚੌਂਕੀ ਇੰਚਾਰਜ ਫਤਿਆਬਾਦ ਦੇ ਇੰਚਾਰਜ ਹਰਜੀਤ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਆਪਣਾ ਪੱਖ ਦੇਣ ਦੀ ਬਜਾਏ ਮੀਡੀਆ ਸਾਹਮਣੇ ਇਹ ਗੱਲ ਕਹਿ ਪੱਲਾ ਝਾੜ ਦਿੱਤਾ ਕਿ ਆਪਾਂ ਬੈਠ ਕੇ ਗੱਲ ਕਰਦੇ ਹਾਂ। ਹੁਣ ਵੇਖਣਾ ਹੋਵੇਗਾ ਕਿ ਪੀੜਤ ਵਿਅਕਤੀ ਨੂੰ ਪੁਲਿਸ ਵੱਲੋਂ ਕੀਤੀ ਗਈ ਕੁੱਟਮਾਰ ਸੰਬੰਧੀ ਉੱਚ ਅਧਿਕਾਰੀ ਦੀ ਕੀ ਕਾਰਵਾਈ ਕਰਦੇ ਹਨ। ਇਸ ਸੰਬੰਧੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਸੁਲੱਖਣ ਸਿੰਘ ਤੁੜ ਨੇ ਪੁਲਿਸ ਪ੍ਰਸ਼ਾਸਨ ਉੱਤੇ ਕੀ ਸਵਾਲ ਖੜੇ ਕੀਤੇ, ਉਹ ਤੁਸੀਂ ਆਪ ਹੀ ਸੁਣ ਲਵੋ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਖਾਸ ਰਿਪੋਰਟ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ, ਚੰਡੀਗੜ੍ਹ ਮੁਹੱਲਾ।
ਕੀ ਗੱਲਬਾਤ ਹੋਈ ਹੈ ਤੁਹਾਡੇ ਪੈਰਾਂ ਤੇ ਆਹ ਸਾਰੀਆਂ ਸੋਚਾਂ ਪਈਆਂ?
ਇਹ ਪੈਗ ਮੈਂ ਲਾਉਣਾ, ਇਹ ਨਹੀਂ ਮੈਂ ਝੂਠ ਨਹੀਂ ਮਾਰਦਾ, ਪੈਗ ਮੈਂ ਲਾਉਣਾ ਰਾਤ ਨੂੰ। ਤੇ ਚਲੋ ਘਰ ਬੋਲੇ ਮਾੜਾ ਮੋਟਾ ਸੀ, ਘਰੇਲੂ ਝਗੜਾ ਸਾਡਾ ਹੋਇਆ ਤੇ ਮੁੜ ਕੇ ਪੁਲਿਸ ਵਾਲੇ ਚੁੱਕ ਕੇ ਲੈ ਗਏ। ਪਹਿਲਾਂ ਖਵਾਪੁਰ ਖੜਿਆ, ਮੁੜ ਕੇ ਖਵਾਪੁਰੋਂ ਫਿਰ ਚੌਂਕੀ ਲਿਆ ਕੇ ਆਉਂਦਿਆਂ ਕੁੱਟਣ ਲੱਗ ਪਏ।
ਕਿੰਨੇ ਜਣੇ ਸੀ ਕੁੱਟਣ ਵਾਲੇ?
ਦੋ ਜਣੇ ਕੁੱਟਣ ਵਾਲੇ ਤੇ ਇੱਕ ਜਣਾ ਉੱਤੇ ਚੜਿਆ ਸੀਗਾ।
ਉੱਤੇ ਕੌਣ ਚੜਿਆ ਸੀਗਾ?
ਇੱਕ ਕਾਲੀ ਸ਼ਰਟ ਵਾਲਾ ਸੀ ਤੇ ਇੱਕ ਮੁੰਡਾ ਹੋਰ ਸੀਗਾ ਤੇ ਇੰਚਾਰਜ ਜਿਹੜਾ ਸੀਗਾ ਉਹ ਲਾਗੇ ਕਟਾਉਣ ਡਿਆ ਸੀਗਾ।
ਕਿੱਥੋਂ ਦੀ ਪੁਲਿਸ ਜਿਹਨਾਂ ਖੜਿਆ ਤੁਹਾਨੂੰ?
ਫਤਿਆਬਾਦ ਦੀ।
ਕੀ ਮੰਗ ਕਰਦੇ ਜੇ?
ਮੰਗ ਮੈਂ ਇਹੋ ਕਰਦਾ, ਮੇਰਾ ਇਹੋ ਸਬੂਤ ਦੇ ਦੇਣ ਵੀ ਜੇ ਮੈਂ ਸ਼ਰਾਬ ਵੇਚਦਾ ਹੋਵਾਂ, ਚਾਹੇ ਮੈਂ ਸਮੈਕ ਵੇਚਦਾ ਹੋਵਾਂ, ਤੇ ਮੈਨੂੰ ਕੁੱਟਦੇ ਵੀ ਚੰਗੇ ਲੱਗਦੇ ਇਹ। ਭਾਈ ਜੇ ਮੇਰਾ ਨੁਕਸਾਨ ਹੋ ਗਿਆ, ਦੋ ਜਣੇ ਮੇਰੇ ਛਾਤੀ ਤੇ ਚੜ੍ਹੇ ਆ, ਵਾਰੀ ਵਾਰੀ ਚੜ੍ਹਦੇ ਰਹੇ ਆ, ਤੇ ਜੇ ਕੋਈ ਨੁਕਸਾਨ ਹੋ ਗਿਆ ਤੇ ਜ਼ਿੰਮੇਵਾਰ ਇਹ ਹੋਣੇ ਚਾਹੀਦੇ ਹੁਣ।
ਕਿੰਨਾ ਚਿਰ ਤੁਹਾਨੂੰ ਕੁੱਟਦੇ ਰਹੇ?
ਇਹ ਪੰਜ ਪੰਜ ਚਾਰ ਡੰਡੇ ਮਾਰੇ ਦੋਵਾਂ ਪੈਰਾਂ ਤੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾ ਮੀਤ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਵੱਖ-ਵੱਖ ਹਲਕਾ ਖਡੂਰ ਸਾਹਿਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਤਾਰ ਵਾਰਦਾਤਾਂ ਹੋਈਆਂ ਨੇ, ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ?
ਪੁਲਿਸ ਦੀ ਕਾਰਗੁਜ਼ਾਰੀ ਨੂੰ ਵੇਖੋ ਵੀ ਕੰਮ ਪੁਲਿਸ ਦਾ ਵਾ ਜਿਹੜਾ ਲਗਾਤਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ। ਅੱਜ ਲਗਾਤਾਰ ਜਿਹੜਾ ਲੋਕਾਂ ਦੀਆਂ ਜੇਬਾਂ ਕੱਟੀਆਂ ਜਾ ਰਹੀਆਂ, ਲੋਕਾਂ ਕੋਲ ਮੋਟਰਸਾਈਕਲ ਖੋਹੇ ਜਾ ਰਹੇ ਆ, ਲੋਕਾਂ ਦੇ ਪਰਸ ਖੋਹੇ ਜਾ ਰਹੇ ਆ, ਲੁੱਟਾਂ ਲਗਾਤਾਰ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ। ਪੁਲਿਸ ਨੇ ਕੰਮ ਕਰਨ ਦੀ ਬਜਾਏ ਕੀ ਕਰਨਾ, ਪਿਛਲੇ ਦਿਨੀ ਅਸੀਂ ਤੋੜ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਜਿਹੜਾ ਲਗਾਤਾਰ ਕਾਫੀ ਵਾਰਦਾਤਾਂ ਇੱਦਾਂ ਦੀਆਂ ਹੋ ਗਈਆਂ ਤੇ ਜਿਹੜੀਆਂ ਲੁੱਟਾਂ ਖੋਹਾਂ ਵਾਲੀਆਂ, ਕੋਈ ਪਰਸ ਖੋਹ ਲਏ, ਕਿਸੇ ਕੋਲ ਮੋਬਾਈਲ ਖੋਹ ਲਿਆ, ਕਿਸੇ ਦੁਕਾਨਦਾਰ ਦੇ ਗੱਲੇ 'ਚੋਂ ਪੈਸੇ ਕੱਢ ਲਏ। ਪਰ ਪਿੰਡ ਵਾਲੇ ਸਾਡੇ ਨੌਜਵਾਨਾਂ ਨੇ ਹਿੰਮਤ ਕਰਕੇ ਜਿਹੜੇ ਚੋਰ ਕੁਝ ਫੜੇ ਤੇ ਚਾਰ ਨੌ ਚੋਰ ਇੱਕੇ ਦਿਨ ਚੌਂਕੀ ਇੰਚਾਰਜ ਨੂੰ ਫੜਾਏ ਤੇ ਉਹ ਤੋਂ ਅਗਲੇ ਦਿਨ ਫਿਰ ਦੋ ਤਿੰਨ ਫੜੇ ਤੇ ਚੌਂਕੀ ਇੰਚਾਰਜ ਵੱਲੋਂ ਜਿਹੜੇ ਉਹ ਛੱਡ ਦਿੱਤੇ ਗਏ। ਉਹ ਸ਼ਰੇਆਮ ਜਦੋਂ ਵੀਡੀਓ ਬਣੀ ਤੇ ਜਿਹੜੇ ਲੋਕਾਂ ਨਾਲ ਵਾਰਦਾਤਾਂ ਹੋਈਆਂ ਸੀ, ਉਹ ਸਾਡੇ ਨਾਲ ਉਹਨਾਂ ਜੋ ਸੰਪਰਕ ਕੀਤਾ ਵੀ ਆਹ ਜਿਹੜੇ ਚੋਰ ਸੀ ਇਹ ਕਿੱਥੇ ਆ, ਪਰ ਉਹ ਚੌਂਕੀ ਇੰਚਾਰਜ ਵੱਲੋਂ ਛੱਡ ਦਿੱਤੇ ਗਏ ਸੀ। ਤੇ ਜਿਹੜੇ ਆਮ ਲੋਕ ਇਨਸਾਫ ਲੈਣ ਵਾਸਤੇ ਦਰਖਾਸਤਾਂ ਕੋਈ ਦਿੰਦੇ ਆ, ਉਹ ਲਗਾਤਾਰ ਜਿਹੜੀਆਂ ਰੱਦੀ ਦੀ ਟੋਕਰੀ ਸੁੱਟੀਆਂ ਜਾ ਰਹੀਆਂ। ਜਿਹੜੇ ਨਸ਼ਾ ਇਲਾਕੇ ਦੇ ਵਿੱਚ ਵਿਕ ਰਿਹਾ, ਨਸ਼ੇ ਵਾਲੇ ਲੋਕਾਂ ਨਾਲ ਹਲਕਾ ਜਿਹੜਾ ਇੱਥੋਂ ਦਾ ਇੰਚਾਰਜ ਆ, ਚੌਂਕੀ ਇੰਚਾਰਜ, ਉਹਦੀ ਪੂਰੀ ਯਾਰੀ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਆਹ ਨਾ ਮਹੱਲਾ ਚੰਡੀਗੜ੍ਹ ਦੇ ਵਿੱਚ ਕੋਈ ਘਰੇਲੂ ਝਗੜਾ ਸੀ ਤੇ ਉਸ ਬਜ਼ੁਰਗ ਨੂੰ ਇਸ ਚੌਂਕੀ ਇੰਚਾਰਜ ਨੇ ਇੱਕ ਨਾਲ ਵੱਖਰਾ ਬੰਦਾ ਰੱਖਿਆ ਜਿਹੜਾ ਪ੍ਰਾਈਵੇਟ ਨਸ਼ੇ ਦੇ ਵਿੱਚ ਤੁੰਨ ਰਹਿੰਦਾ। ਉਹ ਬੰਦਾ ਉਹਨੂੰ ਥੋੜ੍ਹੇ ਬਹੁਤੇ ਜਿਹੜੇ ਲੋਕਾਂ ਕੋਲ ਪੈਸੇ ਦਵਾਉਂਦਾ ਵਾ, ਜਦੋਂ ਆਉਂਦੇ ਉਹ ਪੈਸੇ ਮੰਗਦਾ ਤੇ ਇਹ ਉਹਦੀ ਕੁੱਟਮਾਰ ਕੀਤੀ ਗਈ। ਚੰਡੀਗੜ੍ਹ ਜਿਹੜਾ ਬਜ਼ੁਰਗ ਆ, ਉਹਦੇ ਪੈਰ ਸਜਾਏ ਪਏ ਆ। ਇਸੇ ਤਰ੍ਹਾਂ ਸਾਡੇ ਪਿੰਡ ਤੋਂ ਇੱਕ ਨੌਜਵਾਨ ਘਰ ਤੋਂ ਜਿਹੜਾ ਲਾਪਤਾ ਹੋ ਗਿਆ ਸੀ, ਉਹ ਵੀ ਜਦੋਂ ਇੱਥੇ ਦਰਖਾਸਤ ਦੇ ਜਿਹੜਾ ਪ੍ਰਾਈਵੇਟ ਬੰਦਾ ਰੱਖਿਆ, ਉਹ ਅੱਗਿਓਂ ਪੈਸੇ ਦੀ ਮੰਗ ਕਰ ਰਿਹਾ ਸੀ ਵੀ ਜੇ ਤੁਸੀਂ ਕਾਲਾਂ ਕਢਾਉਣੀਆਂ, ਜੇ ਉਹਦੀ ਲੋਕੇਸ਼ਨ ਕਢਾਉਣੀ ਆ ਤੇ 5000 ਰੁਪਈਆ ਮੈਨੂੰ ਦਿਓ ਤੇ ਮੈਂ ਇਹਦੀਆਂ ਜਿਹੜੀਆਂ ਸਾਰੀਆਂ ਕਾਲਾਂ ਕਢਾ ਕੇ ਤੁਹਾਨੂੰ ਦੇਵਾਂਗਾ। ਇਹ ਚੌਂਕੀ ਇੰਚਾਰਜ ਉੱਥੇ ਬੈਠਾ, ਮੈਂ ਪੁੱਛਿਆ ਚੌਂਕੀ ਇੰਚਾਰਜ ਸਾਹਿਬ, ਆਹ ਕਿਹੜਾ ਬੰਦਾ ਵਾ ਜਿਹੜਾ ਪੈਸੇ ਮੰਗ ਰਿਹਾ? ਤੇ ਚੌਂਕੀ ਇੰਚਾਰਜ ਕਹਿੰਦਾ ਵੀ ਮੈਂ ਇਹਨੂੰ ਨਹੀਂ ਜਾਣਦਾ ਇਹ ਕੌਣ ਆ, ਯਾਰ ਇਹ ਬੰਦਾ ਮੈਨੂੰ ਨਹੀਂ ਪਤਾ ਕੌਣ ਆ, ਪ੍ਰਾਈਵੇਟ ਬੰਦਾ, ਜਾ ਬਾਹਰ ਚਲੇ ਜਾ। ਤੇ ਤੁਸੀਂ ਅੱਜ ਵੀ ਚੌਂਕੀ ਇੰਚਾਰਜ ਦੇ ਚੌਂਕੀ ਜਾ ਕੇ ਵੇਖ ਸਕਦੇ ਜੋ, ਅੱਜ ਵੀ ਉਹਨੇ ਟੀ-ਸ਼ਰਟ ਪਾਈ ਆ, ਅੱਜ ਵੀ ਉੱਥੇ ਪੂਰਾ ਥਾਣੇਦਾਰ ਬਣ ਕੇ ਬੈਠਾ ਉਹ।
ਜੇਕਰ ਦੇਖਿਆ ਜਾਵੇ, ਲਗਾਤਾਰ ਲੁੱਟਾਂ ਖੋਹ ਹੋ ਰਹੀਆਂ, ਲਗਾਤਾਰ ਵਾਰਦਾਤਾਂ ਹੋ ਰਹੀਆਂ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਗਈ, ਤੇ ਆਪਣੇ ਜਥੇਬੰਦੀਆਂ ਵੱਲੋਂ ਕੀ ਫਿਰ ਐਕਸ਼ਨ ਹੋਊਗਾ?
ਜਥੇਬੰਦੀਆਂ ਵੱਲੋਂ ਜੀ ਪਿਛਲੇ ਦਿਨਾਂ ਤੇ ਆਵਾਜ਼ ਉਠਾਈ ਜਾ ਰਹੀ ਆ। ਆ ਜਿਹੜੇ ਜਿਸ ਤਰ੍ਹਾਂ ਪਹਿਲਾਂ ਨਸ਼ਾ ਵਿਕਦਾ ਸੀ, ਅੱਜ ਵੀ ਨਸ਼ਾ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਵਿਕ ਰਿਹਾ। ਜਿਹੜੇ ਚੌਂਕੀ ਇੰਚਾਰਜ ਆ, ਇਹਨਾਂ ਦੀ ਮਿਲੀ ਭੁਗਤ ਆ। ਜਿਹੜੇ ਆ ਲੁੱਟਾਂ ਖੋਹਾਂ ਰਹੀਆਂ ਤੇ ਇਹਦੇ ਖਿਲਾਫ ਜਿਹੜੀ ਆਵਾਜ਼ ਉਠਾਈ ਆ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਉਹਨਾਂ ਦੇ ਖਿਲਾਫ ਆਵਾਜ਼ ਉਠਾਈ ਆ। ਪਰ ਇਹਦਾ ਸਿੱਟਾ ਇਹ ਮਿਲ ਰਿਹਾ ਕਿ ਜਿਹੜੇ ਲੋਕ ਸੱਚ ਬੋਲਣ ਵਾਲੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦਾ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਆ। ਅਸੀਂ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਜਿਹੜੇ ਅਧਿਕਾਰੀ ਆ, ਇਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਤੇ ਜਿਹੜੇ ਉੱਚ ਅਫਸਰ ਆ, ਜਿਹੜੇ ਐਸਐਸਪੀ ਸਾਹਿਬ ਆ ਜਾਂ ਡਿਪਟੀ ਸਾਹਿਬ ਆ ਜਾਂ ਸਾਡੇ ਜਿਹੜੇ ਭਗਵੰਤ ਮਾਨ ਸਾਹਿਬ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹੋ ਜਿਹੇ ਲੋਕਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਨਹੀਂ ਤੇ ਆਉਣ ਵਾਲੇ ਸਮੇਂ 'ਚ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਵੱਡਾ ਸੰਘਰਸ਼ ਉਲੀਕਾਂਗੇ। ਇਹਦੇ ਇੱਥੇ ਪਰਚਾ ਦਰਜ ਕਰਾਉਣ ਤੋਂ ਬਿਨਾਂ ਅਸੀਂ ਪਿੱਛੇ ਨਹੀਂ ਹਟਾਂਗੇ।
ਦੇਖਿਆ ਜਾਵੇ, ਜੇਕਰ ਮੀਡੀਆ ਪੁਲਿਸ ਪ੍ਰਸ਼ਾਸਨ ਕੋਲੋਂ ਬਾਈਟ ਲੈਣ ਦੀ ਕੋਸ਼ਿਸ਼ ਕਰਦਾ ਤੇ ਉਹਨਾਂ ਨੂੰ ਬਾਈਟ ਵੀ ਦਿੱਤੀ ਜਾਂਦੀ, ਕੀ ਤੁਹਾਨੂੰ ਲੱਗਦਾ ਵੀ ਜਿਹੜਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਰਲਿਆ ਲੁੱਟਾਂ ਖੋਹਾਂ ਕਰਨ ਵਾਲੇ ਨਾਲ?
ਪੁਲਿਸ ਪ੍ਰਸ਼ਾਸਨ ਦੇ ਕੋਲ ਸੱਚਾਈ ਨਹੀਂ ਕੋਈ ਹੈਗੀ ਜੀ। ਜੇ ਕੋਈ ਸੱਚਾਈ ਹੋਵੇ ਤੇ ਫਿਰ ਪੁਲਿਸ ਪ੍ਰਸ਼ਾਸਨ ਦਾ ਸ਼ਰੇਆਮ ਤੁਹਾਡੇ ਨਾਲ ਆ ਕੇ ਗੱਲਬਾਤ ਕਰੂਗਾ। ਪੁਲਿਸ ਪ੍ਰਸ਼ਾਸਨ ਤੇ ਇਹ ਆ ਵੀ ਜਿਹੜਾ ਨਸ਼ੇ ਵਾਲਿਆਂ ਦੇ ਨਾਲ ਰਲਿਆ ਆ, ਤੁਸੀਂ ਇਹੋ ਜਿਹੇ ਸਵਾਲ ਕਰਨੇ ਆ ਨਾ ਉਹਨਾਂ ਨੂੰ ਕਿ ਲੁੱਟਾਂ ਖੋਹਾਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ, ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਕੋਈ ਸੱਚਾਈ ਨਹੀਂ ਹੈਗੀ। ਜਿਹੋ ਜਿਹੇ ਇਸ ਖਾਸ ਕਰਕੇ ਇਹੋ ਜਿਹੇ ਜਿਹੜੇ ਬਹੁਤ ਚੰਗੇ ਅਫਸਰ ਆ ਜਿਹੜੇ ਲੋਕਾਂ ਨੂੰ ਇਨਸਾਫ ਦੇ ਰਹੇ ਆ, ਪਰ ਖਾਸ ਕਰਕੇ ਜਿਹੋ ਜਿਹੜੇ ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਦਾ, ਹਰਜੀਤ ਸਿੰਘ ਵਰਗੇ, ਕਿਉਂਕਿ ਲੰਮੇ ਸਮੇਂ ਤੋਂ ਇੱਥੇ ਮੁਨਸ਼ੀ ਵੀ ਲੱਗਾ ਰਿਹਾ, ਇਹ ਪਾਸਪੋਰਟ ਤੇ ਇਨਕੁਆਰੀ ਤੇ ਵੀ ਲੱਗਾ ਰਿਹਾ, ਇਹ ਇਕੱਲੇ ਇਕੱਲੇ ਪਿੰਡ ਨੂੰ, ਇਕੱਲੇ ਇਕੱਲੇ ਬੰਦੇ ਨੂੰ ਜਾਣਦਾ। ਤਾਂ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਬਦਲੀਆਂ ਰੂਟੀਨ ਦੇ ਵਿੱਚ ਇਲੈਕਸ਼ਨ ਦੇ ਵਿੱਚ ਹੋਈਆਂ, ਇਹਦੀ ਬਦਲੀ ਵੀ ਤੁਰੰਤ ਹੋਣੀ ਚਾਹੀਦੀ ਆ ਤੇ ਬਣਦੀ ਸਾਡੇ ਕੋਲ ਵੀਡੀਓ ਪਈਆਂ ਬਕਾਇਦਾ, ਜਿਹੜੇ ਚੋਰ ਫੜੇ ਆ, ਸਾਰਾ ਕੁਝ ਸਾਡੇ ਕੋਲ ਬਕਾਇਦਾ, ਜਦੋਂ ਜਦੋਂ ਵੀ ਸਾਡੇ ਕੋਲ ਕੋਈ ਅਫਸਰ ਮੰਗੂਗਾ, ਅਸੀਂ ਸਾਰਾ ਕੁਝ ਦੇਵਾਂਗੇ। ਇਹਦੇ ਖਿਲਾਫ ਜੋ ਸਾਰਾ ਕੁਝ ਸਾਡੇ ਕੋਲ ਹੈਗਾ, ਜਦੋਂ ਵੀ ਸਾਡੇ ਕੋਲ ਉੱਚ ਅਧਿਕਾਰੀ ਮੰਗਣਗੇ, ਅਸੀਂ ਦੇਵਾਂਗੇ।